ਅੱਜ ਦੇ ਇਸ SHO ਦੇ ਬਾਰ ਚ ਗੋਡਾ ਨਵਾਉਣ ਆਏ ਹੋਏ ਸਾਰੇ ਮੇਰੇ ਕਿਸਾਨ ਤੇ ਮਜ਼ਦੂਰ ਸਾਥੀ, ਮੇਰੇ ਸਤਿਕਾਰਯੋਗ ਮਾਤਾ ਤੇ ਭੈਣੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਛ ਮੇਰੇ ਵੀਰ ਨਵੇਂ ਆਏ ਆ, ਸ਼ਾਇਦ ਜਾਣਕਾਰੀ ਥੋੜ੍ਹੀ ਜਿਹੀ ਘੱਟ ਹੋਊਗੀ, ਸੋ ਮੈਂ ਜਾਣਕਾਰੀ ਦੇਣ ਵਾਸਤੇ ਹੀ ਇੱਥੇ ਖੜਾਂਗਾ। ਆਪਣਾ ਜਿਹੜਾ ਮਸਲਾ ਹੈ, ਇਹ 11 ਤਰੀਕ ਤੋਂ ਜਦੋਂ ਆਪਣੀਆਂ ਗੁੱਡੀਆਂ ਤਿੰਨ ਘਰੋਂ ਚਲੀਆਂ ਗਈਆਂ ਸੀ, ਦੋ ਗੁੱਡੀਆਂ ਵਾਪਸ ਆ ਗਈਆਂ ਤੇ ਆਪਣੀ ਜਿਹੜੀ ਗੁੱਡੀ ਸੀ ਉਹ ਹਜੇ ਤੱਕ ਵਾਪਸ ਨਹੀਂ ਆਈ ਹੈਗੀ। ਜਿਹੜਾ ਮੁੰਡਾ ਸੀਗਾ ਮੱਲ ਸਿੰਘ ਵਾਲੇ ਦਾ, ਉਹਨੂੰ ਇੱਥੇ ਪੁਲਿਸ ਨੇ ਬੁਲਾ ਕੇ ਅੰਦਰ ਬਹਾ ਲਿਆ। 5-6 ਘੰਟੇ ਉਹਨੂੰ ਅੰਦਰ ਬਹਾ ਕੇ ਰੱਖਿਆ ਏਸੀ ਵਾਲੇ ਕਮਰੇ ਦੇ ਵਿੱਚ। ਨਹੀਂ, 18-16 ਸਾਲ ਦੀ ਨਾਬਾਲਗ ਇੱਕ ਲੜਕੀ ਗਾਇਬ ਹੋਵੇ ਤੇ ਮੁੰਡੇ ਨੂੰ ਆਉਣ ਸਾਰ ਪੁਲਿਸ ਨੇ ਕੋਈ ਪੁੱਛਗਿੱਛ ਕਰਨ ਦੀ ਬਜਾਏ ਉਹਨੂੰ ਚੰਗੇ ਏਸੀ ਵਾਲੇ ਕਮਰੇ ਦੇ ਵਿੱਚ ਬਹਾਤਾ, ਕੋਈ ਉਹ ਤੋਂ ਪੁੱਛ ਪੜਤਾਲ ਨਹੀਂ ਕੀਤੀ ਗਈ। ਹੁਣ ਪੁੱਛ ਪੜਤਾਲ ਕਿਉਂ ਨਹੀਂ ਕੀਤੀ ਗਈ? ਕਿਉਂਕਿ ਮੁੰਡੇ ਦਾ ਜਿਹੜਾ ਦਾਦਾ ਆਇਆ ਸੀ ਨਾਲ, ਨਾਲ ਪੰਚਾਇਤ ਆਈ ਸੀ। ਮੁੰਡੇ ਦੇ ਦਾਦੇ ਦੇ ਆਹ ਦੋਨੇ ਦਾ ਗਿੱਜੇ ਭਰੇ ਹੋਏ ਸੀ ਨੋਟਾਂ ਨਾਲ ਤੇ ਆਹ ਜੇਬ ਭਰੀ ਹੋਈ ਸੀ। ਮੁੰਡੇ ਦੇ ਦਾਦੇ ਕੋਲੇ ਉਹਨਾਂ ਦੀ ਪੰਚਾਇਤ ਦੇ ਵਿੱਚ ਆਪਾਂ ਆਪਣਾ ਇੱਕ ਬੰਦਾ ਬਹਾਤਾ ਸੀ, ਉਹਨੂੰ ਕਹਿਤਾ ਸੀ ਵੀ ਤੂੰ ਇੱਥੇ ਕੁਰਸੀ ਤੇ ਬੈਠਾ ਰਹਿਣਾ ਹੈ, ਤੈਂ ਪਰੇ ਉਰੇ ਨਹੀਂ ਹੋਣਾ, ਹੱਲਣਾ ਨਹੀਂ। ਉਹ ਬੈਠਾ ਰਿਹਾ, ਉਹਨੇ ਸਾਰੀ ਜਾਣਕਾਰੀ ਲੈਤੀ ਵੀ ਵੱਡੀ ਪੱਧਰ ਦੇ ਉੱਤੇ ਜਿਹੜੇ ਰੁਪਈਏ ਸੀ ਉਹ ਪੁਲਿਸ ਪ੍ਰਸ਼ਾਸਨ ਨੂੰ, ਪੁਲਿਸ ਨੂੰ ਦਿੱਤੇ ਗਏ, ਮੁਲਾਜ਼ਮਾਂ ਨੂੰ ਦਿੱਤੇ ਗਏ। ਤੇ ਇਸ ਕਰਕੇ ਉਹਨਾਂ ਨੇ ਉਹ ਮੁੰਡੇ ਨੂੰ, ਜਿਹਨੂੰ ਕੁੱਟਮਾਰ ਕਰਕੇ, ਘੂਰ ਘੱਪ ਕਰਕੇ ਪੁੱਛਣਾ ਸੀ ਵੀ ਕੁੜੀ ਨਾਬਾਲਗ ਹੈ ਭਾਈ, ਤੂੰ ਦੱਸ ਕਿੱਥੇ ਆ, ਲਿਆ ਕੇ ਦੇ, ਜਾਂ ਸਾਨੂੰ ਲੈ ਕੇ ਚੱਲ ਕਿੱਥੇ ਤੁਸੀਂ ਲੁਕੋਈ ਹੋਈ ਹੈ, ਕਿਹੜੀ ਰਿਸ਼ਤੇਦਾਰੀ ਚ ਲੁਕੋਈ ਹੈ। ਪਰ ਨਹੀਂ, ਪੁਲਿਸ ਨੇ ਜਿਹੜੀ ਕਾਰਵਾਈ ਕਰਨੀ ਸੀ ਉਹ ਨਹੀਂ ਕੀਤੀ। ਮੁੰਡੇ ਤੋਂ ਕੁਛ ਨਹੀਂ ਪੁੱਛਿਆ ਦੱਸਿਆ। ਅਸੀਂ 6:30 ਵਜੇ ਜਦੋਂ ਅੱਕ ਕੇ ਅਸੀਂ ਡਰਾਮਾ ਦੇਖੀ ਗਏ, ਅਸੀਂ ਡਰਾਮਾ ਵੇਖ ਕੇ ਵੇਖ ਕੇ 5-6 ਘੰਟੇ ਜਦੋਂ ਅੱਕ ਗਏ, ਅਸੀਂ ਆਖਿਆ ਵੀ ਇਹ ਤੇ ਪਰਚਾ ਕਰ ਦਿਓ ਜੀ ਮੁੰਡੇ ਦੇ ਉੱਤੇ। ਤਾਂ ਇੱਥੋਂ ਦਾ SHO ਤੇ ਇੱਥੋਂ ਦਾ ਇੱਕ ASI ਸਾਡੇ ਤੇ ਦਬਾਅ ਪਾਉਣ ਲੱਗ ਗਏ। ਕਹਿੰਦੇ, "ਪ੍ਰਧਾਨ ਜੀ, ਬਾਈ ਨੇਮ ਪਰਚਾ ਨਾ ਕਰਾਓ ਤੁਸੀਂ, ਨੌਨ ਨੇਮ ਪਰਚਾ ਕਰਵਾ ਦਿਓ।" ਹੁਣ ਨੌਨ ਨੇਮ ਪਰਚੇ ਦਾ ਮਤਲਬ ਵੀ ਜਿਹਤੇ ਮਰਜ਼ੀ ਬਾਅਦ ਦੇ ਵਿੱਚ ਚੱਕ ਕੇ ਇਹ ਜਿਹਨੂੰ ਮਰਜ਼ੀ ਪਾਉਣ ਦੇ ਉਹਦੇ ਚ, ਕੇਸ ਦੇ ਵਿੱਚ। ਚਲੋ ਅਸੀਂ ਰਾਏ ਲੈਤੀ, ਵਕੀਲ ਦੀ ਰਾਏ ਲੈਤੀ ਆਪਦੇ ਦੀ, ਅਸੀਂ ਹੋਰ ਵੀ ਆਪਦੇ ਮਿੱਤਰ ਪਿਆਰਿਆਂ ਦੀ ਰਾਏ ਲੈਤੀ। ਉਹ ਕਹਿੰਦੇ ਵੀ ਬਾਈ ਨੇਮ ਪਰਚਾ ਕਰਵਾਓ ਜੀ, ਜੇ ਤੁਸੀਂ ਨਾਂ ਮੁੰਡੇ ਦਾ ਨਹੀਂ ਪਾਉਂਦੇ ਤਾਂ ਜਦੋਂ ਥਾਣੇ ਵਾਲੇ ਵਿਕ ਚੁੱਕੇ ਆ, ਪੈਸੇ ਲੈ ਚੁੱਕੇ ਆ, ਤਾਂ ਜਿਹਦਾ ਮਰਜ਼ੀ ਨਾਂ ਚੱਕ ਕੇ ਪਾ ਦੇਣ, ਇਹ ਮੁੰਡਾ ਬਰੀ ਹੋ ਜਾਊਗਾ, ਮੁੰਡਾ ਨਿਕਲ ਜਾਊਗਾ ਇਸ ਕੇਸ ਦੇ ਵਿੱਚੋਂ। ਅਸੀਂ ਬਾਈ ਨੇਮ ਪਰਚਾ ਤਾਂ ਕਰਵਾਤਾ, ਪਰ ਉਹਦੇ ਤੋਂ ਲੈ ਕੇ ਪੁਲਿਸ ਹੱਥਾਂ ਤੇ ਹੱਥ ਧਰੀ ਬੈਠੀ ਹੈ। ਦੂਜੇ ਦਿਨ ਜੱਜ ਸਾਹਿਬ ਦੇ ਲੈ ਗਏ ਇਹ, ਮੁੰਡੇ ਨੂੰ ਲਿਜਾ ਕੇ 2 ਦਿਨਾਂ ਦਾ ਰਿਮਾਂਡ ਲੈ ਕੇ ਆ ਗਏ। ਰਿਮਾਂਡ ਦਾ ਮਤਲਬ ਹੈ ਪੁੱਛਗਿੱਛ ਕਰਨਾ। ਜਦੋਂ ਕਿਸੇ ਮੁਲਜ਼ਮ ਦਾ ਰਿਮਾਂਡ ਲਿਆਂਦਾ ਤਾਂ ਉਹਦਾ ਮਤਲਬ ਹੀ ਇਹ ਹੁੰਦਾ ਹੈ ਵੀ ਉਹ ਤੋਂ ਅਗਲੀ ਪੁੱਛ ਪੜਤਾਲ ਕਰਨੀ, ਪਰ ਕੁਛ ਨਹੀਂ ਕੀਤਾ। 2 ਦਿਨ ਲੰਘੇ, ਦੂਜੇ ਦਿਨ ਸ਼ਾਮ ਨੂੰ ਅਸੀਂ ਆਏ, ਜਦੋਂ SHO ਸਾਹਿਬ ਨੂੰ ਅਸੀਂ ਪੁੱਛਿਆ ਵੀ 2 ਦਿਨਾਂ ਦਾ ਰਿਮਾਂਡ ਸੀਗਾ, ਦੱਸੋ ਜੀ ਕੀ ਕੁਛ ਪੱਲੇ ਪਿਆ, ਸਾਨੂੰ ਵੀ ਜਾਣਕਾਰੀ ਦੇ ਦਿਓ। ਤਾਂ SHO ਕਹਿੰਦਾ, ਪ੍ਰਧਾਨ ਮੇਰੇ ਕੋਲੇ ਕਿਹੜਾ ਕੋਈ ਜਾਦੂ ਦੀ ਛੜੀ ਹੈ ਵੀ ਮੈਂ ਪੁੱਛ ਲਾਂ। ਹੁਣ ਮੈਂ ਪੁੱਛਣਾ ਚਾਹੁੰਦਾ ਵੀ ਜਾਦੂ ਦੀ ਛੜੀ ਤੁਹਾਡੇ ਕੋਲ ਨਹੀਂ, ਫਿਰ ਸਾਨੂੰ ਹੋਰ ਬਾਂਹ ਫੜਾ ਦਿਓ ਭਾਈ, ਵੀ ਉੱਥੇ ਵਗ ਜਾਓ, ਤੁਹਾਨੂੰ ਉੱਥੇ ਇਨਸਾਫ ਮਿਲੂਗਾ। ਇਹੋ ਜਿਹੀ ਇਹਨਾਂ ਦੀ ਬੋਲੀ ਹੈ। ਇੱਕ ਪੜ੍ਹਿਆ ਲਿਖਿਆ ਬੰਦਾ ਐਡੀ ਵੱਡੀ ਕੁਰਸੀ ਤੇ ਬਹਿ ਕੇ SHO ਦੀ ਤੇ, ਜਿਹਦੇ ਥੱਲੇ ਤਕਰੀਬਨ 12-15 ਪਿੰਡਾਂ ਦਾ ਕੰਮ ਹੈ, ਜਿਹਨੇ ਲੋਕਾਂ ਨੂੰ ਇਨਸਾਫ ਦੇਣਾ ਹੈ, ਉਹਦੀ ਬੋਲਬਾਣੀ ਜਦੋਂ ਇੰਨੀ ਮਾੜੀ ਹੋ ਜੇ ਤਾਂ ਫਿਰ ਮੇਰੇ ਹਿਸਾਬ ਨਾਲ ਇਨਸਾਫ ਲੋਕਾਂ ਨੂੰ ਲੜ ਕੇ ਹੀ ਲੈਣੇ ਪੈਣਗੇ, ਕਿਸੇ ਨੂੰ ਇੱਥੇ ਮੰਗਿਆ ਇਨਸਾਫ ਨਹੀਂ ਮਿਲਦਾ। ਉਸ ਤੋਂ ਅੱਗੇ ਜਦੋਂ ਜੱਜ ਸਾਹਿਬ ਦੇ ਮੁੰਡੇ ਨੂੰ ਲੈ ਕੇ ਗਏ 2 ਦਿਨਾਂ ਬਾਅਦ, ਤਾਂ ਜੱਜ ਨੇ ਵੀ ਪੁੱਛਿਆ, ਉਹਨਾਂ ਨੇ ਵੀ ਝਿੜਕਿਆ ਇਹਨਾਂ ਨੂੰ, ਮੁਲਾਜ਼ਮਾਂ ਨੂੰ, ਵੀ 2 ਦਿਨਾਂ ਦਾ ਤੁਹਾਨੂੰ ਰਿਮਾਂਡ ਦਿੱਤਾ ਸੀ, ਤੁਸੀਂ 2 ਦਿਨਾਂ ਦੇ ਵਿੱਚ ਕੀ ਪੁੱਛ ਪੜਤਾਲ ਕੀਤੀ? ਤਾਂ SHO ਸਾਹਿਬ ਵੀ ਨਾਲ ਸੀ, ASI ਸਾਹਿਬ ਵੀ ਹੈਗੇ ਸੀ। ਇਹਨਾਂ ਨੇ ਇੱਕੋ ਹੀ ਗੱਲ ਕਹੀ ਵੀ ਮੁੰਡੇ ਨੇ ਤੇ ਕੁੜੀ ਨੇ ਜੀ ਬਹਿ ਕੇ ਇੱਕ ਚਾਹ ਦਾ ਕੱਪ ਪੀਤਾ ਸੀ। ਤਾਂ ਜੱਜ ਨੇ ਬਹੁਤ ਇਹਨਾਂ ਨੂੰ ਝਿੜਕਾਂ ਪਾਈਆਂ। ਮੇਰੇ ਹਿਸਾਬ ਨਾਲ ਤਾਂ ਉਹੀ ਝਿੜਕਾਂ, ਜੇ ਇਹ ਇਨਸਾਨ ਹੁੰਦੇ, ਇਹਨਾਂ ਦੀ ਜ਼ਮੀਰ ਜਾਗਦੀ ਹੁੰਦੀ, ਤਾਂ ਜੱਜ ਤੋਂ ਜਿਹੜੀਆਂ ਝਿੜਕਾਂ ਪਈਆਂ ਸੀ ਉਹੀ ਕਾਫੀ ਸੀ ਇਹਨਾਂ ਵਾਸਤੇ। ਇਹਨਾਂ ਨੇ ਕੁੜੀ ਲੱਭ ਲੈਣੀ ਸੀ ਉਹ ਝਿੜਕਾਂ ਨਾਲ ਹੀ, ਪਰ ਕੋਈ ਅਸਰ ਨਹੀਂ। ਪਤਾ ਨਹੀਂ ਇਹਨਾਂ ਦਾ ਜ਼ਮੀਰ ਮਰ ਚੁੱਕਿਆ ਹੈ, ਇਨਸਾਨੀਅਤ ਖਤਮ ਹੋ ਚੁੱਕੀ ਹੈ ਅੰਦਰੋਂ। ਇਸੇ ਕਰਕੇ ਭਰਾਵੋ, ਇਹ ਰੁਪਈਏ ਲੈ ਕੇ ਜਿਹੜਾ ਇਨਸਾਫ ਦੇਣਾ ਹੁੰਦਾ ਹੈ, ਉਧਰਲਾ ਰਸਤਾ ਬੰਦ ਕਰ ਦਿੰਦੇ ਆ। ਪੈਸੇ ਦੇ ਹੰਕਾਰ ਦੇ ਵਿੱਚ ਜੇ ਕੋਈ ਇਨਸਾਫ ਮੰਗਣ ਆਉਂਦਾ ਹੈ ਤਾਂ ਉਹਨੂੰ ਪੁੱਠਾ ਬੋਲਦੇ ਆ। ਕ੍ਰਾਈਮ ਤਾਂ ਹੀ ਵਧੇ ਨੇ ਜੇ ਇਨਸਾਫ ਨਹੀਂ ਮਿਲਦਾ, ਕਿਉਂਕਿ ਕ੍ਰਾਈਮ ਕਰਨ ਵਾਲਾ ਬੰਦਾ ਵੱਡੀ ਪੱਧਰ ਦੇ ਉੱਤੇ ਨੋਟਾਂ ਨਾਲ ਜੇਬਾਂ ਭਰ ਜਾਂਦਾ ਹੈ ਤੇ ਆਪ ਬਚ ਕੇ ਨਿਕਲ ਜਾਂਦਾ ਹੈ, ਕਿਉਂਕਿ ਪੈਸਾ ਆਮ ਆ ਲੋਕਾਂ ਕੋਲ, 2 ਨੰਬਰ ਦਾ ਪੈਸਾ, ਜਿਹੜੇ ਨਸ਼ਾ ਵੇਚਦੇ ਆ। ਹੁਣ ਜਿਹੜੇ ਮੁੰਡੇ ਵਾਲਿਆਂ ਦਾ ਪਰਿਵਾਰ ਹੈ, ਉਹ ਵੀ ਚਿੱਟੇ ਦੇ ਵਪਾਰੀ ਨੇ। ਇਸੇ ਕਰਕੇ ਪੁਲਿਸ ਉਹਨਾਂ ਦੇ ਨੱਥ ਨਹੀਂ ਪਾ ਰਹੀ, ਇਸੇ ਕਰਕੇ ਕੋਈ ਕਸ ਕਸਾਈਆ ਨਹੀਂ ਹੋ ਰਿਹਾ ਮੁੰਡੇ ਵਾਲਿਆਂ ਦਾ। ਸੋ ਉਸ ਤੋਂ ਅਗਲੀਆਂ ਗੱਲਾਂ ਭਰਾਵੋ ਤੁਹਾਡੇ ਸਾਹਮਣੇ ਹੈ। ਆਪਾਂ ਉਦੋਂ ਬਾਅਦ ਅਸੀਂ ਆਉਂਦੇ ਰਹੇ, ਸਾਡੇ ਪੱਲੇ ਇਹਨਾਂ ਨੇ ਕੁਝ ਨਹੀਂ ਪਾਇਆ, ਮੁੰਡੇ ਨੂੰ ਜੇਲ੍ਹ ਭੇਜਤਾ। ਹੁਣ ਜਦੋਂ ਅਸੀਂ ਆ ਕੇ ਇਹਨਾਂ ਨਾਲ ਗੱਲ ਕਰਦੇ ਵੀ ਕੁੜੀ ਬਾਰੇ ਸਾਨੂੰ ਜਾਣਕਾਰੀ ਦਿਓ ਜੀ, ਜਾਂ ਲੱਭੋ ਕਿਤੋਂ, ਅਸੀਂ ਨਾਲ ਚੱਲੀਏ ਤੁਹਾਡੇ ਚੱਲੀਏ, ਤਾਂ ਕੋਈ ਗੱਲ ਨਹੀਂ, ਕਹਿੰਦੇ ਪ੍ਰਧਾਨ ਜੀ ਤੁਸੀਂ ਬਾਈ ਨੇਮ ਪਰਚਾ ਨਹੀਂ ਕਰਾਉਣਾ ਸੀ। ਇਹਨਾਂ ਕੋਲੇ ਇੱਕੋ ਹੀ ਗੱਲ ਹੈ, ਲੈ ਕੇ ASI ਤੋਂ ਡਿਪਟੀਆਂ ਤੱਕ ਇੱਕੋ ਹੀ ਕਹਾਣੀ ਹੈ, ਤੁਸੀਂ ਬਾਈ ਨੇਮ ਪਰਚਾ ਮੁੰਡੇ ਤੇ ਕਰਾਉਣਾ ਨਹੀਂ ਸੀ। ਬਸ ਇਸੇ ਗੱਲ ਨੂੰ ਲੈ ਕੇ ਚੁੱਪ ਕਰੇ ਬੈਠੇ ਐ। ਕੁੜੀ ਬਾਰੇ ਕੋਈ ਗੱਲਬਾਤ ਨਹੀਂ, ਕੋਈ ਭਾਲ ਟੋਲ ਨਹੀਂ ਕੀਤੀ ਗਈ। ਜਿੰਨਾ ਵੀ ਭਾਲ ਟੋਲ ਕੀਤੀ ਗਈ, ਬੁਢਲਾਡੇ ਗੁਰੂ ਘਰ ਦੇ ਵਿੱਚ ਅਸੀਂ ਆਪ ਗਏ ਆ ਉੱਥੇ, ਅਸੀਂ ਕੈਮਰੇ ਚੈੱਕ ਕਰਿਆ, ਉੱਥੋਂ ਇਹਨਾਂ ਨੂੰ ਜਾਣਕਾਰੀ ਕੱਢ ਕੇ ਦਿੱਤੀ ਹੈ। ਉਦੋਂ ਬਾਅਦ ਬਰੇਟੀ ਅਸੀਂ ਗਏ ਆ, ਬਰੇਟੀ ਅਸੀਂ ਨਾਲ ਲੈ ਕੇ ਗਏ ਆ ਐਸਆਈ ਨੂੰ, ਉੱਥੋਂ ਅਸੀਂ ਜਾਣਕਾਰੀ ਕੱਢ ਕੇ ਦਿੱਤੀ ਹੈ। ਉਹ ਕੁੜੀ ਫੜੀ ਹੈ ਇੱਕ ਘੋਨੇ ਜਿਹੀ ਗੰਜੇ ਜਿਹੇ ਸਿਰ ਵਾਲੀ, ਵਾਲ ਕੱਟੇ ਹੋਏ ਨੇ। ਇੱਕ ਮੁੰਡਾ ਉੱਥੋਂ ਦਾ, ਗੜੱਦੀ ਦਾ, ਉਹ ਖੋਖਰ ਦੀ ਕੁੜੀ ਹੈ, ਗੰਦਿਆਣੀ ਦਾ ਮੁੰਡਾ ਹੈ, ਉਹ ਵੀ ਅਸੀਂ ਫੜਵਾਏ ਨੇ। ਇਹਨਾਂ ਨੇ ਕੱਖ ਨਹੀਂ ਕੀਤਾ ਹੈਗਾ। ਪੁਲਿਸ ਕੋਲੇ ਬਹੁਤ ਅਥਾਰਟੀ ਹੈ, ਬਹੁਤ ਇੰਟਰਨੈਟ ਦਾ ਇਹਨਾਂ ਕੋਲ ਪ੍ਰਬੰਧ ਹੈ। ਇਹ ਚਾਹਣ ਤਾਂ 5-10 ਮਿੰਟਾਂ ਦੇ ਵਿੱਚ ਕੁੜੀ ਨੂੰ ਲਿਆ ਕੇ ਆਪਣੇ ਸਾਹਮਣੇ ਪੇਸ਼ ਕਰ ਸਕਦੇ ਆ। ਪਰ ਵੱਡਾ ਇਹਨਾਂ ਨੂੰ ਡਰ ਆ, ਪੁਲਿਸ ਨੂੰ ਇਹ ਹੋਇਆ ਪਿਆ, ਪਰਿਵਾਰ ਨੂੰ ਹੋਇਆ ਪਿਆ, ਮੁੰਡੇ ਵਾਲਿਆਂ ਨੂੰ, ਵੀ ਜੇ ਕੁੜੀ ਅਸੀਂ ਪਰਿਵਾਰ ਨੂੰ ਦਿੰਨੇ ਆ ਤਾਂ ਸਾਡੇ ਮੁੰਡੇ ਨੂੰ ਅੱਗੇ ਪਰਚੇ ਦੇ ਵਿੱਚ ਵਾਧਾ ਹੋਊਗਾ ਤੇ ਅੱਗੇ ਸਜ਼ਾ ਹੋ ਜੂਗੀ। ਇਸ ਕਰਕੇ ਭਰਾਵੋ, ਪੁਲਿਸ ਦੀ ਮਿਲੀ ਭੁਗਤ ਦੇ ਨਾਲ ਪਰਿਵਾਰ ਕੁੜੀ ਨੂੰ ਰੱਖੀ ਬੈਠਾ ਹੈਗਾ। ਨਜਾਇਜ਼ ਜਿਹੜੇ ਮੁੰਡਿਆਂ ਨੂੰ ਲਿਆ ਲਿਆ ਕੇ ਇਹ ਕੁੱਟਦੇ ਆ, ਗੇੜਾ ਦਿੰਦੇ ਆ, ਇਹ ਸਾਡੇ ਪਿੰਡ ਜਾ ਵੜਦੇ ਆ। ਅਸੀਂ ਬਹੁਤ ਵਾਰ ਕਹਿਤਾ ਵੀ ਅਸੀਂ ਯਾਰ ਪੁੱਛ ਪੜਤਾਲ ਕਰ ਚੁੱਕੇ ਆ, ਨਾ ਸਾਡੇ ਪਿੰਡ ਦੀਆਂ ਕੁੜੀਆਂ ਕੋਲੇ ਕੁਛ ਹੈ, ਨਾ ਫਿਰ ਮੁੰਡਿਆਂ ਕੋਲੇ ਕੁਛ ਹੈ। ਪਰ ਇਹ ਗੇੜਾ ਦਿੰਦੇ ਆ ਜਾ ਕੇ ਪਿੰਡ ਦੇ ਸਾਡੇ ਮੁੰਡਿਆਂ ਨੂੰ ਚੱਕ ਲੈਂਦੇ ਆ, ਕਦੇ ਕਦੇ ਕੁੜੀਆਂ ਨੂੰ ਚੱਕ ਲੈਂਦੇ ਆ, ਕਦੇ ਹੋਰ ਨਿਰਦੋਸ਼ ਮੁੰਡਿਆਂ ਨੂੰ, ਜਿਹੜੇ ਕੋਈ ਸਾਡੇ ਪਰਿਵਾਰ ਨਾਲ ਕੋਈ ਪੁਰਾਣੇ ਕੋਈ ਰਿਲੇਸ਼ਨ ਨੇ, ਕੋਈ ਕੰਮ ਧੰਦਾ ਅਸੀਂ ਕੀਤਾ ਲਿਆ, ਉਹਨਾਂ ਨੂੰ ਵੀ ਜਾ ਕੇ ਚੱਕ ਲੈਂਦੇ ਆ, ਉਹਨਾਂ ਦੀ ਕੁੱਟਮਾਰ ਕਰੀ ਜਾਂਦੇ ਆ। ਪਰ ਜਿੱਧਰ ਅਸੀਂ ਕਹਿੰਦੇ ਉੱਧਰ ਨਹੀਂ ਜਾ ਰਹੇ। ਕੁੜੀ ਸਾਡੀ ਮੁੰਡੇ ਵਾਲੇ ਪਰਿਵਾਰ ਕੋਲੇ ਹੈ, ਇਹ ਗੱਲਾਂ ਕਲੀਅਰ ਨੇ, ਕਿਉਂਕਿ ਪਰਿਵਾਰ ਸਾਨੂੰ ਇੱਥੋਂ ਤੱਕ ਕਹਿ ਰਿਹਾ ਹੈ, ਮੈਸੇਜ ਭੇਜ ਰਿਹਾ ਹੈ ਵੀ ਸਾਡਾ ਮੁੰਡਾ ਸਾਨੂੰ ਦੇ ਦਿਓ, ਆਪਦੀ ਕੁੜੀ ਲੈ ਜਾਓ। ਦੇਖੋ ਕਿੰਨੀ ਕਲੀਅਰ ਗੱਲ ਹੈ, ਪਰ ਫੇਰ ਵੀ ਪੁਲਿਸ ਕੁਝ ਨਹੀਂ ਕਰ ਰਹੀ। ਉਸ ਤੋਂ ਬਾਅਦ ਆਪਾਂ 17 ਤਰੀਕ ਨੂੰ ਵੱਡਾ ਧਰਨਾ ਲਾਇਆ ਸੀ। ਉਦੋਂ ਆਪਾਂ ਨੂੰ ਆਪਣੇ ਡਿਪਟੀ ਮਾਨਸਾ ਵਾਲੇ ਆ ਕੇ ਪ੍ਰਿਤਪਾਲ ਜੀ, ਉਹ ਭਰੋਸਾ ਦੇ ਗਏ। ਉਹ ਕਹਿੰਦੇ ਵੀ ਸਾਨੂੰ 3 ਦਿਨਾਂ ਦਾ ਸਮਾਂ ਦੇ ਦਿਓ, ਪਰ ਆਪਾਂ ਫਿਰ ਵੀ 6-7 ਦਿਨ ਦਾ ਟਾਈਮ ਦਿੱਤਾ, ਕੁਛ ਨਹੀਂ ਕੀਤਾ। ਉਸ ਤੋਂ ਬਾਅਦ ਦੁਬਾਰੇ ਆਪਾਂ 25 ਤਰੀਕ ਨੂੰ ਧਰਨਾ ਲਾਇਆ, ਆਪਾਂ ਸੜਕ ਤੇ ਵੀ ਗਏ। ਉਦੋਂ ਇੱਕ ਉਹ ਡਿਪਟੀ ਮੈਡਮ ਆਈ, ਉਹ ਸਾਨੂੰ ਭਰੋਸਾ ਦੇ ਗਏ, ਪਰ ਕੀਤਾ ਅਜੇ ਤੱਕ ਕੱਖ ਨਹੀਂ ਭਰਾਵੋ। ਆਪਾਂ ਹੁਣ ਜਥੇਬੰਦੀ ਸਾਡੀ ਹੈਗੀ ਹੈ ਤੇ ਆਪਣਾ ਨਗਰ ਹੈਗਾ ਗਾ, ਜਿੰਨੇ ਵੀ ਹੈਗੇ ਆਪਣੇ ਨਗਰ ਦੇ ਪੰਚਾਇਤਾਂ, ਸਾਬਕਾ ਪੰਚਾਇਤ ਤੇ ਮੌਜੂਦਾ ਪੰਚਾਇਤ, ਕਲੱਬ, ਹੋਰ ਸਾਰੀਆਂ ਜਥੇਬੰਦੀਆਂ ਉਹ ਆਪਣੇ ਨਾਲ ਨੇਗੀਆਂ। ਆਪਣੀ ਕਮੇਟੀ ਅੱਗੇ ਫੈਸਲਾ ਕਰੂਗੀ ਵੀ ਅਗਲਾ ਪ੍ਰੋਗਰਾਮ ਆਪਾਂ ਨੇ ਕੀ ਲਿਖਣਾ ਹੈ, ਉਹਦੇ ਤੇ ਆਪਾਂ ਸਾਰੇ ਫੁੱਲ ਚੜ੍ਹਾਵਾਂਗੇ। ਸੋ ਇੰਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।